ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਸੌਰੀ ਜੀ ਭਾਈ, ਅਸੀਂ ਮੈਂ ਹੁਣ ਹਜੇ ਸਿਵਲ ਵਰਦੀ 'ਚ ਫਿਰ ਰਿਹਾ, ਇਹ ਮੱਝਾਂ ਵੱਲੋਂ ਆਇਆ ਕੰਮ ਕੁੰਮ ਨਿਬੇੜ ਕੇ, ਤਾਂ ਕਰਕੇ ਮੈਂ ਬੈਕ ਕੈਮਰਾ ਕਰਕੇ ਹੀ ਵੀਡੀਓ ਸ਼ੁਰੂ ਕੀਤੀ ਆ। ਪਹਿਲਾਂ ਮਿਲੋ ਇੱਧਰ ਸਾਡੀ ਭੈਣ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਭਾਬੀ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਮਾਤਾ ਜੀ ਸਾਡੇ ਭਾਈ ਆ ਰਹੇ ਆ। ਲਓ ਜੀ, ਮਾਤਾ ਜੀ ਦੀ ਵੀ ਹੋ ਗਈ ਐਂਟਰੀ। ਤੇ ਗੱਲ ਹੈਗੀ ਹੈ ਜੀ ਇੱਦਾਂ, ਪਹਿਲਾਂ ਮਾਤਾ ਜੀ ਨੂੰ ਮਿਲੇ ਲਓ ਹੁਣ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਗੱਲ ਹੈਗੀ ਹੈ ਜੀ ਇੱਦਾਂ, ਅੱਜ ਭਾਈ ਭੈਣ ਸਾਡੀ ਆਈ ਹੋਈ ਹੈ। ਅੱਜ ਅਸੀਂ ਇਹ ਬਲੌਗ ਹੁਣ ਅੱਗੇ ਪਿੱਛੇ ਪੈ ਸਕਦਾ ਥੋੜ੍ਹਾ ਬਹੁਤਾ। ਅੱਜ ਅਸੀਂ ਕਰਕੇ ਆਏ ਸੀਗੇ ਸ਼ੋਪਿੰਗ ਗਹਿਣਿਆਂ ਦੀ,
ਹੂੰ, ਗਹਿਣੇ ਲੈ ਕੇ ਆਏ।
ਗਹਿਣੇ ਲੈ ਕੇ ਆਏ ਤੇ ਜੀ। ਤੇ ਭੈਣ ਸਾਡੀ ਪਹਿਲਾਂ ਹੀ ਆਈ ਹੋਈ ਆ, ਫਿਰ ਹੁਣ ਜਾਣਾ ਭੈਣ ਨੇ। ਫਿਰ ਭੈਣ ਕਹਿੰਦੀ ਵੀ ਚਲੋ ਮੈਂ ਭਾਈ ਨਾਲ ਤੁਹਾਡੇ ਹੈਲਪ ਕਰਾ ਦਿੰਦੀ ਆ, ਪੈਕਿੰਗ ਜਿਹੜੀ ਕਰਨੀ ਆ ਉਹ ਰਲ ਕੇ ਕਰ ਲੈਂਦੇ ਆ।
ਹਾਂ, ਮੈਂ ਕਿਹਾ ਪੂਰੇ ਕਰਵਾ ਲੈਂਦੀ ਹਾਂ ਕੱਪੜੇ ਕੁਪੜੇ ਜਿਹੜੀ ਪੈਕਿੰਗ ਕਰਵਾਉਣੀ ਆ, ਫਿਰ ਨਿਆਣਿਆਂ ਨਾਲ ਵੀ ਔਖਾ ਹੋ ਜਾਂਦਾ।
ਹਾਂ, ਜਿਹੜੀ ਪੈਕਿੰਗ ਕਰਨ,
ਮੈਂ ਕਿਹਾ ਚੱਲ ਨਾਲ ਹੋ ਕੇ ਕਰਵਾ ਜਾਂਦੀ ਆ।
ਬਿਲਕੁਲ ਬਿਲਕੁਲ ਹਾਂ। ਤੇ ਤਾਂ ਕਰਕੇ ਹੁਣ ਭੈਣ ਆਈ ਵੀ ਆ ਜੀ। ਹੁਣ
ਇੱਕ ਦੂਈ ਦੂਈ ਰੋਪੜ ਤੇ ਚਲੀ ਗਈ ਫਿਰ
ਦੂਜੀ ਭੈਣ ਸਾਡੀ ਰੋਪੜ ਤੇ ਚਲੇ ਗਈ ਤੀ,
ਉਹ ਫਿਰ ਨਿਆਣੇ ਛੱਡ ਕੇ
ਤੀ ਸਾਡੀ ਆਈ ਨਹੀਂ, ਜਵਾਬ
ਤੀਜੀ
ਕੀ ਆਈ ਨਹੀਂ, ਉਹਦਾ
ਦੇ ਗਈ।
ਤੀਜੀ
ਟਾਈਮ ਨਹੀਂ ਨਾ, ਉਹਦਾ ਟਾਈਮ ਵੀ ਨਹੀਂ ਭਾਈ, ਭਾਈ ਕਣਕ ਬੀਜਦੇ ਅੱਜ।
ਹਾਂ, ਇਹ ਵੀ ਗੱਲ ਆ ਭਾਈ, ਕਰੇ ਵੀ ਬੰਦਾ ਕਿਆ, ਠੀਕ ਨੀ।
ਹੋਰ
ਤੇ ਚਲੋ ਬਾਕੀ ਗੱਲ ਇੱਦਾਂ ਏ ਵੀ ਹਰ ਕੰਮ ਵੀ ਮੰਮੀ ਜ਼ਰੂਰੀ ਆ, ਹਨਾ।
ਹੋਰ ਹੋਰ
ਉਹ ਡੰਗਰਾਂ ਦਾ ਹੋ ਜਾਂਦਾ ਨਾ ਫਿਰ ਉਹਨਾਂ ਦਾ।
ਹੁਣ ਡੰਗਰਾਂ ਦਾ ਉਹਨਾਂ ਦਾ ਸਾਰਾ ਕੰਮ ਤਾਂ ਉਹਦੇ ਗਾਲ ਹੈ, ਫਿਰ ਮੰਮੀ ਤੋਂ ਤੇ ਇੰਨਾ ਹੁੰਦਾ ਨਹੀਂ, ਵਿਚਾਰੀ ਕਰੀ ਤਾਂ ਜਾਂਦੀ ਆ, ਪਰ ਫਿਰ ਵੀ ਉਹ
ਹਾਂ, ਕੰਮ ਵੀ ਭਾਈ, ਹਾਂ ਨਹੀਂ ਫੇਰ ਵੀ ਮਾਸੀ ਦੀ ਇੱਕ ਗੱਲ ਆ ਵਿਚਾਰੀ, ਚੱਲ ਫੇਰ ਵੀ ਹੈਲਪ ਉਹਦੀ ਕਰਾਈ ਜਾਂਦੀ, ਜੇ ਹੋਰ ਨਹੀਂ ਤਾਂ ਰਸੋਈ 'ਚ ਬਹੁਤ ਹੈਲਪ ਕਰਾਈ ਜਾਂਦੇ।
ਹਾਂ ਕਰੀ ਜਾਂਦੀ ਵੈਸੇ ਕੰਮ ਉਹ।
ਹਾਂ, ਰੋਟੀ ਰੂਟੀ ਬੈਠੇ ਬੈਠੇ ਬਣਾਈ ਜਾਂਦੇ ਆ।
ਮਾਸੀ ਜੀ ਨੇ ਹੁਣ ਤੱਕ ਅਸੀਂ ਮੈਂ ਦੇਖਿਆ ਖੇਤਾਂ ਦਾ ਬਹੁਤ ਕੰਮ ਕਰਿਆ,
ਕੱਖ ਕੁੱਖ ਵੱਢ ਕੇ ਲਿਆਉਂਦੇ ਹੁੰਦੇ
ਹੋਰ ਹੋਰ
ਕੱਖ ਕੁੱਖ ਸਾਰੇ ਮਾਸੀ ਜੀ ਨੇ ਵੱਢਣੇ।
ਤੇ ਪਹਿਲਾਂ।
ਜੰਨੇ ਨੂੰ ਜੀਜਾ ਜੀ ਨੇ ਜਾਣਾ, ਜੰਨੇ ਨੂੰ ਤਾਂ ਮਾਸੀ ਵੱਢ ਦਿੰਦੀ ਤੀ, ਬਹੁਤ ਸਰੀਰ ਕੈ
ਹਾਂ
ਆਹੋ, ਸਬਜ਼ੀਆਂ ਵੀ ਲਗਾਉਂਦੇ ਰਹੇ ਆ ਇਹ।
ਸਬਜ਼ੀ ਨਾਲ ਤੜਾਣੀ ਸਾਰੀ।
ਹਾਂ, ਨਾਲ ਤਰਾਣੀ ਹੈ।
ਹਾਂ ਭਾਈ, ਬਹੁਤ ਕੰਮ ਕਰਿਆ ਮਾਸੀ ਜੀ ਨੇ ਵੀ। ਤੇ ਚਲੋ ਬਾਕੀ ਰਲ ਕੇ ਹੀ ਕੰਮ ਕਰਨਾ ਚਾਹੀਦਾ ਬਿਲਕੁਲ ਸਾਰਿਆਂ ਨੂੰ।
ਭਿੰਡੀਆਂ ਭੁੰਡੀਆਂ ਲਗਾਉਂਦੇ ਹੁੰਦੇ ਸੀ।
ਭਿੰਡੀ, ਬੈਂਗਣੀ
ਹੋਰ
ਹੂੰ।
ਅੱਧਾ ਅੱਧਾ ਕਿੱਲਾ ਤੋੜਨਾ ਬਹੁਤ ਔਖਾ।
ਕਈ ਸਾਲ ਲਾਈ ਗਏ ਉਹ
ਹਾਂ, ਤੇ ਚਲੋ ਬਾਈ ਗੱਲ ਇੱਦਾਂ ਇਹ ਪਰਿਵਾਰ ਜੇ ਰਲ ਕੇ ਕੰਮ ਕਰੂੰਗਾ ਫੇਰ ਇਹ ਬਰਕਤ ਆ, ਠੀਕ ਆ ਨਾ।
ਜਾਂ ਕਣਕ।
ਹੋਰ
ਜੇ ਭਾਈ ਸਾਰੇ ਕੰਮ ਕਰੂੰਗੇ ਤਾਂ ਹੀ ਕੰਮ ਚੱਲਦਾ।
ਅੱਜ ਕੱਲ ਹੈ ਹੀ ਨਹੀਂ ਪਰਿਵਾਰਾਂ ਵਿੱਚ ਬੰਦੇ ਉਹ ਨਹੀਂ ਹੈਗੇ।
ਹਾਂ
ਬਸ ਚਾਰ ਜੀ ਹੁੰਦੇ, ਦੋ ਨਿਆਣੇ ਦੋ ਆਪ ਜੀ ਹੁੰਦੇ ਆ।
ਹਾਂ।
ਬਿਲਕੁਲ ਬਿਲਕੁਲ ਬਿਲਕੁਲ। ਤੇ ਗੱਲ ਹੁਣ ਇੱਦਾਂ ਜੀ, ਪੈਕਿੰਗ ਵਾਲਾ ਸਿਸਟਮ ਚੱਲ ਰਿਹਾ, ਇਹਨਾਂ ਨੇ ਟੈਚੀ ਟੂਚੀ ਕਰ ਲਿਆ ਸਾਰਾ ਤਿਆਰ।
ਹੋਰ
ਉਹ ਪਿਆ ਜੀ ਇੱਧਰ ਸਾਡਾ ਟੈਚੀ, ਹੈਂ ਕਾਇਮ ਕਰਿਆ ਵਾ ਸਾਰਾ ਸਮਾਨ, ਹੈਂ ਉਹ ਸਾਰੇ
ਸਾਰਾ ਕਾਇਮ ਕਰ ਲਿਆ,
ਆਹੋ
ਲਿਫਾਫੇ,
ਪੈਕਿੰਗ ਪਾਣਾ ਪਾਣਾ ਹੈ,
ਟੇਚੀ ਜੇ ਪਾਉਣਾ ਪਾਉਣਾ ਹੈ,
ਹੈਂ।
ਪਾਉਣਾ ਹੈ।
ਅੱਛਾ,
ਪਾਉਣਾ
ਅਸੀਂ ਤਾਂ ਵੈਸੇ ਲੱਗੀਆਂ ਸੀਗੀਆਂ ਸ਼ੁਰੂ ਕਰਨ, ਭਾਜੀ ਕਹਿੰਦਾ ਰੁਕ ਜਾਓ, ਮੈਨੂੰ ਸ਼ੁਰੂ ਸ਼ੂਟ ਕਰ ਲੈਣ ਦਿਓ ਥੋੜਾ ਜਿਹਾ, ਕਿਆ ਕਰਦੀ ਆ ਮੈਂ ਵੀ ਦੇਖ ਲਵਾਂ।
ਠੀਕ ਹੈ। ਹਾਂ, ਤੇ ਫਿਰ ਹੁਣ ਦਿਖਾਓ ਭਾਈ ਕਿਆ ਕਿਆ ਕੁਛ, ਕਿਹਦੇ ਕਿਹਦੇ ਵਾਸਤੇ ਕਿਆ ਕੁਛ ਆ, ਹੈਂ, ਕਿਹਨੂੰ ਕਿਆ ਲਾਇਆ, ਕਿੰਨੇ ਜੋੜੇ ਲਾਏ, ਕਿੰਨੇ ਸੂਟ ਲਾਏ।
ਆ ਤਾਂ ਹੋ ਗਿਆ ਤੇਰਾ ਜੋੜਾ।
ਇਹ ਹੋ ਗਿਆ ਮੇਰਾ ਜੋੜਾ, ਮੇਰਾ ਇੱਧਰ ਤੇ ਵੀ ਜਾਣਾ ਉੱਧਰ ਨੂੰ।
ਹੁਣ ਸੁੰਨੇ ਸੂਟ ਥੋੜੀ ਨਾ
ਤਾਂ ਸੁੰਨਾ ਸੂਟ ਨਹੀਂ ਦੇਈਦਾ
ਸੂਟ
ਭੇਜੂਗੇ।
ਹੁੰਦਾ,
ਜੈਸਮੀਨ ਨੂੰ ਨਾ ਸੁਣਾ।
ਅੱਛਾ।
ਚਾਹੇ ਉਧਰ ਤੇ ਦੇਣਾ ਚਾਹੇ ਇੱਧਰ ਤੇ ਦੇਣਾ।
ਹੁਣ ਵਿਆਹੀ ਹੋਈ ਆ, ਹੁਣ ਸੁੰਨੇ ਥੋੜੀ ਨਾ ਭੇਜਣੇ ਆ।
ਅੱਛਾ।
ਵਿਆਹੇ ਵੀ ਹੁਣ ਤੇਰੇ ਘਰ ਜੁੜੀ ਵੀ ਆ, ਹੁਣ
ਹਾਂ,
ਆ ਜਾ,
ਹੁਣ ਉਹਦਾ ਸੂਟ ਭੇਜ ਦੇਵਾਂ, ਤੇਰਾ ਨਾਂ ਭੇਜਾਂ, ਇਹ ਥੋੜੀ ਚੰਗੀ ਗੱਲ ਆ।
ਇੱਕ ਆ
ਠੀਕ ਆ,
ਹਾਂ, ਇਹ ਤਾਂ ਗੈਲ ਭੇਜਣਾ ਜੋੜਾ।
ਜੈਸਮੀਨ ਦਾ ਲਾਣਾ ਏ,
ਇਹ ਵੀ ਭਾਈ ਗੱਲ ਆ।
ਹੋਰ
ਤੇ
ਇੱਕ ਆ ਹੋ ਗਿਆ,
ਲੈ ਭਾਈ ਸੂਟ ਫਿਰ ਹੈ ਇੱਕ ਇੱਕ ਆ ਹੋ ਗਿਆ।
ਇੱਕ ਆ ਏ। ਦੇਖ ਲਾ, ਅਸੀਂ ਮੈਚਿੰਗ ਕਰੀ ਆ ਪੱਗ ਨਾਲ ਦੀ।
ਹੂੰ
ਅੱਛਾ।
ਬਈ ਆਏ ਨਾ ਕਹੇ ਬਈ ਮੈਚਿੰਗ ਨਹੀਂ ਹੈਗੀ।
ਪੱਗ ਨਾਲ ਦੀ ਲਾਈ ਐ। ਹਾਂ, ਐ ਨਾ ਕਹੀਆਂ, ਆ ਦੇਖ ਲੈ, ਆ ਦੇਖ ਲੈ,
ਮੈਨੂੰ ਪਿੱਛੇ ਛੱਡਤਾ, ਮੈਨੂੰ ਪਿੱਛੇ ਛੱਡਤਾ।
ਹਾਂ, ਪੱਗ ਦੇ ਨਾਲ ਮੈਚਿੰਗ ਕਰਤੀ
ਆ ਦੇਖ ਲੈ ਪੱਗ।
ਮੈਂ ਕਿਹਾ ਮੈਚਿੰਗ
ਹੈ।
ਹਾਂ, ਮੈਚਿੰਗ ਕਰੀ ਐ।
ਕਰਕੇ ਦੇ ਦਿੰਦੇ ਆ ਹੁਣ ਇੱਕ ਸੂਟ।
ਹੋਰ ਨਾ ਚੱਲ ਮਾੜਾ ਮੋਟਾ ਇੰਨਾ ਨਹੀਂ ਹੈ,
ਹਾਂ, ਥੋੜਾ ਜਿਹਾ ਫਰਕ ਰਹਿ ਗਿਆ ਵੈਸੇ।
ਮਾੜਾ ਮੋਟਾ ਤਾਂ ਰਹੇ ਜਾਂਦਾ ਏ
ਇੰਨਾ ਕੁ ਤਾਂ ਰਹਿ ਜਾਂਦਾ।
ਹਾਂ
ਫਿਰ ਤਾਂ ਸਾਨੂੰ ਰੋਪੜ ਜਾਣਾ ਪੈਣਾ।
ਨਾ।
ਹਾਂ।
ਲਾਈਨਿੰਗਾਂ ਵੀ ਸੂਟਾਂ ਨਾਲ ਦੀਆਂ ਨਹੀਂ ਮਿਲਦੀਆਂ, ਉਹ ਵੀ ਥੋੜੀ ਆ।
ਉਹ ਵੀ ਫਰਕ ਪੈ ਜਾਂਦਾ ਏ।
ਚੱਲ ਭਾਜੀ ਦੀ ਪੱਗ
ਹੋਰ ਕੀ।
ਉਹ ਵੈਸੇ ਵੈਸੇ ਨਾ ਇੱਕ ਗੱਲ ਆ,
ਲਾਈਨਿੰਗ ਲਾਉਣ ਦੇ ਕੰਮ ਆ ਜੂਗੀ।
ਹਾਂ
ਜੱਦਾ ਜਿੱਦਾਂ ਹੁਣ ਜਿੱਦਾਂ ਜੋੜੇ ਦੇ ਨਾਲ ਪੱਗ ਲੱਗ ਕੇ ਆ ਗਈ, ਪੱਗ ਕਿੱਥੇ ਮੇਰੇ ਵਰਗੇ ਗਰੀਬ ਨੂੰ ਮਿਲਦੀ, ਸੂਟ ਨੂੰ ਲਾਈਨਿੰਗ ਹੀ ਲੱਗਦੀ।
ਹਾਂ, ਆ ਸੂਟ ਮੈਂ
ਐਨੀਆਂ ਤਾਂ ਪੱਗਾਂ ਪਈਆਂ ਏ, ਉਹ ਤਾਂ ਬੰਨ ਲਈ
ਉਹ ਫਿਰ ਐ ਨਾ ਗੈਰ ਦੀ ਹੁੰਦੀ ਤੇਰੇ ਕੋਲ ਪੱਗ, ਉਹ ਕਹਿੰਦੀ ਮੇਰੇ ਆ ਉਹਦੇ ਲੈਣੇ ਦਾ ਕੰਮ ਆ ਜੂਗੀ।
ਨਹੀਂ ਪੱਗ ਪੱਗਾਂ ਦਾ ਚਲੋ ਗੱਲ ਪਤਾ ਕਿਆ ਹੈ, ਪੱਗ ਤਾਂ ਚਲੋ ਜਿਹੜੀ ਨਾਲ ਆਉਣੀ ਆ, ਜਿਹੜੀ ਭਾਈ ਜੋੜਿਆਂ ਦੇ ਨਾਲ, ਉਹ ਆਉਂਦੀ ਵੀ ਹੈ ਨਹੀਂ, ਕਿਉਂਕਿ ਮੈਂ ਬੰਦਾ
ਇਹ ਤਾਂ ਮੇਰੀ ਲਵਾ
ਪਤਾ ਕਿ
ਮੈਂ ਬੰਦਾ ਸਵਾ ਸੱਤ ਮੀਟਰ ਦੀ, ਤਾਂ ਕਰਕੇ।
ਹੂੰ ਪੱਗ ਹੁੰਦੀ ਪੰਜ ਮੀਟਰ ਦੀ।
ਲੱਗਦੀ ਤਾਂ ਸੂਟ ਨੂੰ ਸਾਢੇ ਪੰਜ ਜਾਂ ਪੰਜ ਮੀਟਰ ਹੀ ਆ।
ਹਾਂ ਹਾਂ,
ਆ ਮੈਂ ਤਾਂ ਲੈ ਕੇ ਉਹ ਲਗਾਉਂਦੀ ਹੁੰਦੀ ਆ, ਮੈਂ ਨਾਲ ਜਿਵੇਂ ਹੁਣ ਪੱਗ ਆਈ ਵੀ ਹੁੰਦੀ ਆ, ਮੈਂ ਉਹ ਨਹੀਂ ਲਗਾਉਂਦੀ ਕਿਉਂਕਿ ਹਾਂ, ਕਿਉਂਕਿ ਉਹ ਵਾਲਾ ਜਿਹੜਾ ਫਾਲ ਪੰਜ ਮੀਟਰ ਕੱਪੜਾ ਦੋ ਮੀਟਰ ਦਾ ਜਿਹੜਾ ਹੁੰਦਾ ਨਾ ਉਹ ਸਿਰ ਪਰ ਬੰਨ ਹੁੰਦਾ ਏ ਨਾ,
ਪੱਗ ਵੀ ਕਿਤੇ ਹੀ ਮੈਚਿੰਗ ਹੁੰਦੀ ਆ।
ਹਾਂ,
ਉਹ ਵੇਸਟ
ਉਹੀ ਤਾਂ ਗੱਲ ਆ।
ਉਹ ਵੀ ਕੰਮ ਜੋਗਾ ਵੀ ਨਹੀਂ।
ਚਲੇ ਜਾਂਦਾ ਕੱਪੜਾ।
ਹਾਂ ਬਿਲਕੁਲ।
ਹੁਣ ਪੱਗਾਂ ਸਾਢੇ ਛੇ ਦੀਆਂ ਛੇ ਦੀਆਂ ਕਰਨ ਲੱਗ ਪਏ, ਪਹਿਲਾਂ ਤਾਂ ਪੰਜ ਦੀ ਉਹ ਪੱਗ ਆਉਂਦੀ ਸੀਗੀ,
ਹੂੰ
ਹਾਂ,
ਪਹਿਲਾਂ ਪੰਜ ਦੀ ਉਹ
ਹੁਣ
ਉਹ ਫਿਰ
ਦਿੰਦੇ ਸੀ।
ਪੰਜ ਜਾਂ ਸੱਤ, ਸੱਤ ਦੀ ਹੁੰਦਾ ਵਾ।
ਪਹਿਲਾਂ ਪੰਜ ਦੀ ਨਹੀਂ ਤੀ ਆਉਂਦੀ, ਕੋਈ ਉਹ ਬੰਦਾ ਜਿਹਦਾ ਮੂੰਹ ਹੌਲਾ ਏ ਉਹਦੇ ਪੰਜ ਦੀ ਚੱਲ ਜਾਂਦੀ ਆ।
ਹਾਂ
ਹੂੰ
ਹੁਣ ਜਿਹਦਾ ਮੂੰਹ ਭਰਮਾ ਏ ਉਹਦੇ ਤਾਂ ਪੱਗ ਬੜੀ ਉਹ ਚੰਗੀ ਲੱਗਦੀ ਥੋੜ੍ਹੀ ਜਿਹੀ।
ਹਾਂ, ਹੁਣ ਪਾਪਾ ਜੀ ਦਾ ਸੱਤ ਮੀਟਰ ਹੀ ਬੰਦ ਆਏ।
ਹਾਂ, ਸੱਤ ਮੀਟਰ ਤਾਂ ਪੱਗ ਹੁੰਦੀ ਓ ਆ।
ਹਾਂ, ਪਾਪਾ ਜੀ ਨਾਲੇ ਦੇਖ ਲੈ, ਪਾਪਾ ਜੀ ਦੇ ਦਾੜੀ ਕਰਕੇ ਹੁਣ ਮੂੰਹ ਭਰਮਾ ਏ, ਉਹ
ਹਾਂ,
ਹਾਂ,
ਸੱਤ ਮੀਟਰ ਦੀ ਵਧੀਆ ਲੱਗਦੀ ਉਹਨਾਂ ਨੂੰ।
ਸੱਤ ਮੀਟਰ ਹੀ ਬੰਨਦੇ ਆ, ਸੱਤ ਮੀਟਰ
ਹੂੰ
ਪਾਪਾ ਸੱਤ ਮੀਟਰ ਹੀ ਬੰਨਦਾ ਏ।
ਦੀ ਆਉਂਦੀ ਹੈ। ਹੂੰ
ਹੂੰ
ਹੁਣ ਜਿਵੇਂ ਸੱਤ ਮੀਟਰ ਦੀ ਤਾਂ ਅਗਲਾ ਪੱਗ ਦੰਦਾ ਹੀ ਹੈ। ਹੁਣ ਜਿਵੇਂ ਪੰਜ ਮੀਟਰ ਲਾਈਨਿੰਗ 'ਚ ਚਲੇ ਜਾਂਦੀ ਹੈ, ਦੋ ਮੀਟਰ ਉਹ ਬਚ ਜਾਂਦਾ ਹੈ।
ਹੂੰ
ਨਿਆਣਿਆਂ ਦੀਆਂ ਕੇਸਕੀਆਂ ਬਣਾ ਦੋ, ਜਿਹੜੇ ਸਿਰ ਤੇ ਬੰਨਣੇ ਵਾਲੇ ਹੁੰਦੇ ਆ।
ਹਰੇਕ ਹਰੇਕ ਨਹੀਂ ਨਾ ਬੰਨਦੀ ਹੈਗੀ ਉਹ।
ਹੂੰ।
ਹੂੰ
ਹੂੰ
ਹੁਣ ਮੇਰੇ ਤਾਂ ਉਹ ਵੇਸਟ ਪਿਆ ਰਹਿੰਦਾ ਫਿਰ ਕੱਪੜਾ, ਜੇ ਮੈਂ ਵਿੱਚ ਤੇ ਕੱਟ ਕੇ ਬਣਾ ਵੀ ਲੈਂਦੀ ਜੇ।
ਆ ਫਿਰ ਹੁਣ ਆਏ ਆ, ਉਹ ਪੱਗ ਦੇ ਫਿਰ
ਹਾਂ,
ਹਾਂ, ਉਹੀ ਹੈ ਫਿਰ ਕਈ ਵਾਰ ਕਿਸੇ ਨੂੰ ਲਾਉਣਾ ਪੈਂਦਾ ਜਾਂ ਜੋੜਾ ਦੇਣਾ ਪੈਂਦਾ, ਫਿਰ ਪੱਗ ਕੰਮ ਤਾਂ ਆ ਜਾਂਦੀ ਹੈ।
ਪੱਗ ਕੰਮ ਆ ਜਾਂਦੀ ਕਿਤੇ, ਜੇ ਕਾਹਨੂੰ ਉਹ ਕਰਨੀ ਖਰਾਬ। ਹਾਂ।
ਕੰਮ ਆ ਜਾਂਦੀ, ਸਹੀ ਗੱਲ ਆ। ਹਾਂ, ਇਹ ਤਾਂ ਹੈ।
ਆ ਜੈਸਮੀਨ ਦਾ ਹੋ ਗਿਆ।
ਤੇ ਲਓ ਜੀ ਭਾਈ, ਇਹ ਤਾਂ ਹੋ ਗਿਆ ਸੂਟ ਇੱਕ।
ਹੂੰ
ਠੀਕ ਆ, ਕਿੰਨੇ ਸੂਟ ਕਰਨੇ ਆ ਜੈਸਮੀਨ ਨੂੰ?
ਜੈਸਮੀਨ ਨੂੰ ਕਰਨੇ ਚਾਰ।
ਦਿਖਾਵਾਂਗੇ ਹੌਲੀ ਹੌਲੀ।
ਅੱਛਾ,
ਗਿਣਤੀ ਹੋ ਗਿਆ।
ਠੀਕ ਆ। ਤੇ ਇੱਕ ਹੋ ਗਿਆ ਜੀ ਆਹ ਸੂਟ ਜੈਸਮੀਨ।
ਇੱਕ ਆ ਹੋ ਗਿਆ। ਆ ਤਾਂ ਕੱਲ੍ਹ ਲੈ ਕੇ ਆਏ ਹੋਏ ਆ।
ਠੀਕ ਹੈ।
ਆਹ ਅਸੀਂ ਪਹਿਲਾਂ ਮੈਂ ਤੇ ਮੰਮੀ ਨੇ ਆਉਂਦੀਆਂ ਜਾਂਦੀਆਂ ਨੇ ਲਿਆਂਦੇ ਨੇ।
ਇਹ
ਠੀਕ ਹੈ।
ਹਾਂ, ਇਹ ਪਹਿਲਾਂ ਲਿਆ।
ਪਹਿਲਾਂ ਲਿਆਂਦੇ ਹੋਏ ਆ।
ਇਹ ਪਹਿਲਾਂ ਲਿਆਂਦੇ ਹੋਏ ਸੂਟ ਵੈਸੇ ਆ ਸੋਹਣਾ ਹੀ ਹੈ ਨਾ।
ਪਹਿਲਾਂ ਲਿਆ, ਹਾਂ।
ਹਾਂ।
ਵਿਆਹ ਸ਼ਾਦੀ ਦੇ ਪਾਉਣ ਵਾਲਾ, ਪਾਰਟੀ ਵੀ ਹੈ।
ਹੋਰ
ਪਾ ਹਾਂ ਪਾਰਟੀ।
ਬੈਸਟ ਕੱਪੜਾ, ਇੱਕ ਵਾਰ ਲਓਗੇ ਤੁਸੀਂ ਬਾਰ ਬਾਰ ਆਓਗੇ ਸਾਡੀ ਦੁਕਾਨ ਤੇ,
ਹੋਰ ਹੋਰ। ਹਾਂ
ਨਹੀਂ।
ਸਾਡੀ ਪੇਟੀ ਕੋਲ ਸਟੋਰ ਤੇ ਜਿਹੜੀ ਪੇਟੀ ਹੈ ਸਾਡੀ।
ਹੁਣ ਤਾਂ ਮੈਂ ਵੀ ਇੱਕ ਮਜੈਂਟਾ ਸੂਟ ਲੈਣਾ, ਮੇਰੇ ਕੋਲ ਮਜੈਂਟਾ ਨਹੀਂ ਹੈਗਾ।
ਅੱਛਾ।
ਹਾਂ,
ਆ ਮਜੈਂਟਾ ਹੀ ਆ ਮੈਂ ਕਹਿੰਦਾ।
ਹਮ।
ਹੈਂ।
ਮਜੰਟਾ ਹੀ ਹੈ ਇਹ।
ਹਾਂ
ਹੂੰ।
ਹੁਣ ਆਪਾਂ ਉਹ ਕਲਰ ਲਿਆ ਕਰਨੇ ਜਿਹੜੇ ਆਪਣੇ ਕੋਲ ਹੈ ਨਹੀਂ।
ਹਾਂ।
ਹਾਂ। ਤੇ ਲਓ ਜੀ, ਇੱਕ ਆਹ ਹੋ ਗਿਆ ਸੂਟ, ਇੱਕ ਹੋ ਗਿਆ ਆਹ।
ਹਾਂ
ਇਹ ਤਾਂ ਤੁਸੀਂ ਪਿਛਲੇ ਬਲੌਗਾਂ 'ਚ ਦੇਖਿਆ ਬਾਈ ਆ।
ਹਾਂ, ਇਹ ਤਾਂ ਦੇਖਦੇ ਆ, ਦੇਖੇ ਵੀ ਤਾਂ।
ਤੇ ਹਾਂ, ਤੇ ਹੋਰ ਕੱਢੋ ਭਾਈ ਹੁਣ ਪਟਾਰੀ ਖੋਲੋ।
ਹੂੰ।
ਤੇ ਇੱਕ ਹੋ ਗਿਆ ਜੀ ਆਹ।
ਇੱਕ ਆ ਵਾਲਾ।
ਇਹ ਕਿਹਦਾ ਏ? ਜੈਸਮੀਨ ਦਾ।
ਇਹ ਜਸਮੀਨ ਦਾ, ਇਹ ਪਤਾ ਕਿਹੜਾ ਏ?
ਹਾਂ, ਜੈਸਮੀਨ ਦੀ ਪਸੰਦ ਆਈ।
ਹਾਂ।
ਇਹ ਜਦ ਵਿਦਾ ਕਰਨੀ ਸੀ ਜਸਮੀਨ, ਜਦ ਲਿਆਂਦਾ ਤਾ, ਵਿਦਾ ਤਾਂ ਕਰਨੀ ਤੀ ਹੋਈ, ਇੱਥੇ ਤਾਂ ਢਿੱਲੀ ਹੋ ਗਈ, ਇੱਧਰ ਢਿੱਲੇ ਗਏ ਹੈਂ।
ਹੂੰ। ਅੱਛਾ। ਹਾਂ, ਬਿਲਕੁਲ ਹਾਂ।
ਫਿਰ ਉਹ ਸੂਟ ਮੈਂ ਕਿਹਾ ਚੱਲ ਵੀ ਹੁਣ ਵਿਦਾ ਦਾ ਸੂਟ ਹੁਣ ਲਾ ਲੈਂਦੇ ਆ।
ਹਾਂ, ਆਹੋ ਗੱਲ ਤਾਂ ਠੀਕ ਹੈ।
ਚਾਰ ਸੂਟ
ਹਾਂ, ਹੁਣ ਮੈਂ ਲਾਤਾ ਹੁਣ।
ਹੁਣ ਜਿਹੜਾ ਕੱਪੜਾ ਲਿਆ ਹੋਇਆ ਤਾਂ ਜਿਸ ਦੇ ਨਾਮ ਤਾਂ ਉਸੇ ਤਰ੍ਹਾਂ ਹੀ ਲੱਗਣਾ ਏ ਹੁਣ।
ਹਾਂ, ਹੋਰ ਕਿਆ।
ਹਾਂ ਬਿਲਕੁਲ।
ਹੁਣ ਇਹਨੂੰ ਐ ਵੀ ਹੁਣ ਇਹਦਾ ਲਿਆ ਵਾ ਤਾਂ ਅਸੀਂ,
ਹੁਣ ਉਹ ਲਗਾ ਦਿੰਦੇ ਆ ਵਿੱਚ।
ਹੂੰ
ਇਹਨੇ ਇਹਦਾ ਲਿਆ ਵਾ ਤਾਂ ਗੈਲ ਦਾ ਸੂਟ ਪਸੰਦ ਦਾ, ਵੀ ਚੱਲ ਹੁਣ ਸੂ- ਸੂਟ ਲਾ ਦਨੇ ਇਹਦੇ ਵਿੱਚ।
ਹੂੰ ਹੂੰ ਹੂੰ। ਬਿਲਕੁਲ ਬਿਲਕੁਲ। ਠੀਕ ਹੈ ਜੀ। ਲਓ ਜੀ, ਤਿੰਨ ਸੂਟ ਹੋ ਗਏ, ਜੈਸਮੀਨ ਦੀ ਚਾਂਦੀ ਆ ਭਾਈ।
ਤਿੰਨ
ਹੈਂ, ਆ ਇਹਨੂੰ ਵੀ ਭਾਈ ਥੱਲੇ ਕਢਾਈ ਹੋਈ ਵੀ ਆ, ਆਹ ਦੇਖ ਸਕਦੇ ਆ ਤੁਸੀਂ।
ਪ੍ਰਿੰਟ ਵਾਲਾ।
ਪ੍ਰਿੰਟ ਵਾਲਾ ਸੂਟ ਆ,
ਪ੍ਰਿੰਟ ਵੀ ਹੈ ਅ, ਤੇ ਕਢਾਈ ਵੀ।
ਕਢਾਈ ਵੀ ਹੈ, ਕਢਾਈ ਵੀ ਹੈ।
ਕਢਾਈ ਵੀ ਆ।
ਨਾ ਐ ਤਾਂ ਇਹ ਵੀ ਚਿੱਟੀ ਵੀ ਕਢਾਈ ਹੈਗੀ ਆ ਦੇ।
ਬਰਸ਼ ਬਰਸ਼ ਪੇਂਟ ਹੈ, ਬਰਸ਼ ਪੇਂਟ ਹੈ।
ਹਾਂ,
ਆ ਵੀ ਹੈ ਆ ਦੇ।
ਹਮ।
ਵਿੱਚ ਹੈਗੀ ਹੈ ਕਢਾਈ। ਤੇ ਇਹ ਉਹਨੇ ਆਪੇ ਚੁਆਇਸ ਕਰੀ ਹੋਈ ਆ ਮੈਨੂੰ ਲੱਗਦਾ ਜੈਸਮੀਨ ਦੀ, ਹਨਾ।
ਹਾਂ।
ਹਾਂ,
ਤੇ ਲਓ ਜੀ, ਫੇਰ ਹੋਰ ਹੁਣ ਅੱਗੇ ਆ ਹੋ ਗਿਆ ਮੇਨ ਸੂਟ।
ਆ ਰਹਾ ਹੂੰ ਮੈਂ।
ਇਹ ਹੋ ਗਿਆ ਮੇਨ।
ਇੱਕ ਹੋਰ ਹੋ ਗਿਆ।
ਇਹ ਜੈਸਮੀਨ ਦੀ ਪਸੰਦ ਆਈ ਵੀ ਭਾਈ ਸੂਟ।
ਹਾਂ,
ਇਹ ਉਹ ਪਹਿਲਾਂ ਪਸੰਦ ਕਰਕੇ ਆਈ ਹੋਈ।
ਇਹ ਜਿੱਦਣ ਅਸੀਂ ਉਹਦੀ ਫਰੈਂਡ ਨੂੰ ਸੂਟ ਦਵਾਉਣ ਗਏ ਤੇ ਨਾ, ਜਿਹਦਾ ਵਿਆਹ ਤਾ, ਉਦਣ ਉਦਣ ਉਹ ਪਸੰਦ ਕਰਕੇ ਰੱਖਿਆ ਹੀ ਸੀ।
ਉਦੋਂ ਪਸੰਦ ਕਰਿਆ।
ਆਹੋ ਕਹਿੰਦੀ ਇਹਨੇ
ਹਾਂ
ਤੇ
ਅਹ, ਪਹਿਲਾਂ ਫੋਟੋ ਪਾਈ, ਮੈਨੂੰ ਕਿਹਾ ਇਹ ਹੋਰ ਤਰ੍ਹਾਂ ਦਾ ਲੱਗਦਾ, ਤੂੰ ਵੀਡੀਓ ਪਾ। ਫਿਰ ਉਹਨੇ ਵੀਡੀਓ ਪਾਈ, ਫਿਰ ਮੈਂ ਕਿਹਾ ਹੁਣ ਤਾਂ ਠੀਕ ਆ, ਕਿ ਫੋਟੋ 'ਚ ਵਧੀਆ ਤਰ੍ਹਾਂ ਕੁਆਲਿਟੀ ਦਾ ਨਹੀਂ ਨਾ ਪਤਾ ਲੱਗਦਾ ਹੈਗਾ।
ਹਾਂ, ਪਰ ਦੀਦੀ ਇਹ ਸੂਟ ਦੀ ਕਢਾਈ ਬਹੁਤ ਸੋਹਣੀ ਆ।
ਹਮ।
ਇਹ ਹੈਂਡ ਵਰਕ ਹੈ।
ਹਾਂ, ਜਿਹੜੀ
ਮੈਨੂੰ ਆਂਦਾ ਇਹ ਹੈਂਡ ਵਰਕ ਸਾਰਾ ਮੈਂ ਕੱਢਿਆ ਹੋਇਆ ਹੈ।
ਹਾਂ, ਇੱਕ ਵਾਰ ਮੇਰਾ ਕੱਢਿਆ ਤਾਂ, ਮੇਰਾ ਸੂਟ ਵੀ ਇਹਨੇ
ਚੱਲ ਤੇਰਾ ਕੱਪੜਾ ਲੈ ਕੇ ਦੇ ਦੇਣਾ ਹੈਂਡ
ਨਾ
ਕੱਢਿਆ ਕੱਢਿਆ ਤਾਂ
ਵਰਕ ਕਰ।
ਭਾਈ ਨਾ,
ਮੇਰਾ ਸੂਟ ਇੱਕ।
ਇੱਕ
ਨਾ ਭਾਈ
ਆਪਾਂ ਜੋੜਦੇ ਹੱਥ ਮੇ ਤੇ ਨਹੀਂ ਹੁੰਦਾ।
ਨਾ, ਇਹ ਕਾ ਦੇ ਨਹੀਂ, ਭਰਜਾਈਆਂ ਨੂੰ ਪਿਆਰ ਨਹੀਂ
ਆਪੇ ਤਾਂ ਛੇੜ ਤਾਂ ਗੱਲ, ਹੁਣ ਆਪੇ ਕਹਿੰਦੀ ਹਟ ਜਾ ਕਰ।
ਨਾ ਉਹ ਜਦ ਕੁਵਾਰੇ ਹੁੰਦਿਆਂ ਦੀ ਗੱਲ ਕੁਝ ਹੋਰ ਹੁੰਦੀ ਆ,
ਕਰਦੀ।
ਹਾਂ, ਹੁਣ
ਹੁਣ ਨਹੀਂ ਨਾ ਹੁੰਦਾ ਹੈਗਾ।
ਇਹ ਦੇਖ ਲਓ, ਭਰਜਾਈਆਂ ਨੂੰ
ਨਹੀਂ ਹੁੰਦਾ। ਹਾਂ, ਪਹਿਲਾਂ ਮੈਨੂੰ
ਹਾਂ,
ਪਿਆਰ ਨਹੀਂ ਕਰਦੀ ਹੈਗੀ।
ਕੱਢ ਕੇ ਦਿੱਤਾ, ਮੈਂ ਪਾਇਆ ਏ, ਕੱਢਿਆ ਵਾ ਤਾਂ ਨਿੱਕੇ ਨੇ।
ਹਾਂ, ਅੱਛਾ।
ਮੈਂ ਆਪਣਾ ਸੂਟ ਵੀ ਕੱਢਿਆ ਵਾ ਮੰਮੀ।
ਇਹਨੇ ਵੀ ਕੱਢਿਆ ਹੋਣਾ ਆਪਣਾ, ਮੇਰੇ ਤਾਂ।
ਹੁਣ ਸਾਨੂੰ ਤਾਂ ਕੱਢ ਕੇ ਦੇਣਾ ਪੈਣਾ ਇੱਕ ਇੱਕ।
ਨਾ ਨਾ।
ਹੂੰ।
ਨਾ ਨਾ ਨਾ।
ਬਾਈ ਹੁਣ ਤਾਂ ਆਪੇ ਦੀਦੀ ਪੰਗਾ ਛੇੜਿਆ।
ਹਾਂ।
ਹੈਂ, ਹੁਣ ਤੇ ਆਪੇ ਪੰਗਾ ਨਹੀਂ ਨਹੀਂ ਮੈਨੂੰ ਵੀ ਯਾਦ ਆਉਂਦਾ ਜਦ ਜਦ ਮੈਂ ਕਹਿੰਦਾ ਬਹੁਤ ਦੇਰ ਹੋ ਗਈ, ਉਹ ਜਿਹੜਾ ਇੰਨਾ ਕਾਂ ਗੋਲ ਜਿਹਾ ਬਣਾਇਆ
ਹੋਰ ਕਿਆ।
ਉਹ ਕੱਪ ਜਿਹਾ।
ਪਤਾ ਹਨਾ।
ਹਾਂ, ਉਹਦੇ ਕਾਤੇ ਤੇ ਉਹ ਵੀ ਮੈਂ ਕਹਿੰਦੀ ਅਮਨ ਕੋਲੇ ਪਿਆ ਤਾਂ ਨਾ, ਅਮਨ
ਅੱਛਾ, ਉਹਦੇ 'ਚ ਕੱਢਦੀ ਹੁੰਦੀ ਤੀ। ਹਾਂ,
ਨਹੀਂ, ਮੇਰੇ ਕੋਲ ਆ ਉਹ,
ਕੋਈ
ਲੈ ਗਈ ਤੀ।
ਮੈਂ ਲੈ ਗਈ।
ਨਾ, ਆਪਾਂ ਟੈਨਸ਼ਨ ਨਾ ਲਓ, ਆਪਾਂ ਸੂਟ ਲੈ ਕੇ ਆਣੇ ਆ
ਅੱਛਾ,
ਉਹ ਉਹ ਸਟੈਂਡ ਬਣਾਇਆ ਹੋਇਆ ਤਾਂ ਦੀਦੀ ਨੇ, ਮੰਨ ਲਓ ਇੱਥੇ ਤੇ ਉਹਨੂੰ ਜਿੱਦਾਂ,
ਪਲੇਨ।
ਗੋਲ ਜਿਹਾ ਤਾਂ ਐ ਚੱਕੀ ਦਾ।
ਹਾਂ, ਇੰਨਾ ਕੁ ਉੱਚਾ ਦਾ ਉਹ, ਉਹਦੇ ਪਰ ਐਂ ਬੈਠ ਕੇ ਕੱਢਦੀ ਹੁੰਦੀ ਸੀ ਹਨਾ।
ਹਾਂ ਹਾਂ,
ਆਰੀ ਦੀ ਕਢਾਈ ਹੈ ਨਾ ਇਹ।
ਹਾਂ, ਪਰ ਇਹ ਜਿਹੜੀ ਆਹ ਚੀਜ਼ ਨਿਕਲੀ ਹੋਈ ਹੈ ਨਾ ਇਹਦੀ ਸੂਟ ਦੀ, ਇਹ ਹੁਣ ਜਿਹੜੇ ਫੁੱਲ ਜੇ ਆ ਇਹਦੇ ਪਰ, ਉਹ ਆਹ ਨਹੀਂ ਇੱਕ ਜਿਹੜੇ ਜਿ- ਜਿੱਥੇ ਦੂਜੇ ਆ।
ਇਹ ਕੱਠ ਕਢਾਈ ਹੈ। ਹਾਂ,
ਉਹ ਬੈਕ ਕਰਕੇ ਦੇਖੋ, ਹੈ ਤਾਂ ਨਹੀਂ
ਹਾਂ,
ਉਹ ਹੈ ਨਾ ਇਹ
ਆਹ ਦੇਖੋ ਉਰੇ ਤੇ ਦੇਖੋ,
ਬਹੁਤ ਸੋਹਣੇ।
ਆ ਮੋਤੀ ਹੈ, ਮੋਤੀ ਵੀ ਇਹਦੇ ਆਰੀ ਨਾਲ ਲੱਗਦੇ ਆ ਨਾ, ਇਹ ਬਰੀਕ ਆਰੀ ਹੁੰਦੀ ਹੈ।
ਹਾਂ,
ਆਹਾ, ਇਹ ਦਬਕਾ, ਇਹ ਕਟਿੰਗ ਕਰਕੇ ਲੱਗਦਾ।
ਬਹੁਤ ਬਹੁਤ ਸੋਹਣਾ ਕਢਾਈ ਆ ਇਹਦੇ ਪਰ ਸੂਟ ਪਰ। ਜ਼ਿਆਦਾ ਹੈਵੀ ਸੂਟ ਪਾਉਂਦੀ ਨਹੀਂ ਜੈਸਮੀਨ ਇਹ, ਉਹਨੇ ਤਾਂ ਹੀ ਸਿਲੈਕਟ ਕਰਿਆ, ਇਹਦੀ ਕਢਾਈ ਬਹੁਤ ਸੋਹਣੀ ਆ।
ਇੱਕ ਕੱਟ
ਬਹੁਤੇ ਭਾਰੀ ਨਹੀਂ ਪਾਉਂਦੇ।
ਉਹ ਹੈਂਡ ਵਰਕ ਪਤਾ ਕੀ ਆ, ਇਹ ਔਖਾ ਨਿਕਲਦਾ ਏ, ਇਹ ਤਾਂ ਹੀ ਉਹ ਹੁੰਦੇ ਇਹ।
ਹੂੰ, ਤਾਂ ਹੀ ਹਾਂ ਇਹਨੂੰ ਟਾਈਮ ਲੱਗਦਾ ਬਹੁਤ। ਇਹ ਸੂਟ ਵੀ ਭਾਈ ਮਹਿੰਗਾ ਸਭ ਤੇ ਇਹ।
ਹੋਰ
ਤੇ ਚਲੋ ਕੋਈ ਗੱਲ।
ਕਿਉਂਕਿ ਜਿੰਨੀ ਇਹਦੀ ਕਢਾਈ ਤਾਂ ਭਾਵੇਂ ਮਾੜੀ ਮਾੜੀ ਜੀ ਹੋਵੇ, ਪਰ
ਹਾਂ
ਮਹਿੰਗਾ
ਸੋਹਣੀ ਲੱਗਦੀ ਹੈ,
ਉਹ ਕੱਲਾ
ਤਾਂ ਆ ਵੀ ਹੈ,
ਮਹਿੰਗਾ ਹੁੰਦਾ।
ਕੱਲਾ ਮੋਤੀ ਪਰੋ ਹੋਣਾ, ਕੱਲਾ ਕੱਲਾ ਉਹ ਹੋਣਾ।
ਆ ਵੀ ਮਹਿੰਗਾ ਹੀ ਹੈ। ਹੂੰ।
ਹੁਣ ਏਦਾਂ ਥੋੜੀ ਨਾ ਮਸ਼ੀਨ ਹੇਠ ਰੱਖ ਦੇਣਾ, ਫਟਾਫਟ ਕਰਕੇ ਪਾਸੇ ਹੋ ਜਾਣਾ ਏ। ਉਹ ਤਾਂ
ਹਾਂ,
ਹਾਂ,
ਮਸ਼ੀਨ ਨੇ ਤਾਂ ਉਹ ਆ, ਜਿਵੇਂ ਹੁਣ ਇਹ ਕੱਲਾ ਕੱਲਾ ਚੀਜ਼ ਚੱਕਣੀ ਆ, ਪਾਉਣੀ ਆ, ਪਰੋਣੀ ਆ, ਅਹ ਆਹ ਤਿੱਲਾ ਉਹ ਕਰਨਾ ਏ।
ਉਹੀ ਤਾਂ ਹੈਗਾ। ਸਾਡੇ ਸਕੂਲ 'ਚ ਕੁੜੀਆਂ ਪੜ੍ਹਦੀਆਂ ਹੁੰਦੀਆਂ ਸੀ ਨਾ, ਉਹ ਸਕੂਲ 'ਚ ਵੀ ਆ ਕੇ ਜਦ ਫ੍ਰੀ ਹੋਣਾ ਨਾ ਹਾਫ ਟਾਈਮ 'ਚ, ਉਹਨਾਂ
ਹੂੰ
ਹਾਂ,
ਨੇ ਕੱਢੀ ਜਾਣਾ, ਬਹੁਤ ਕਢਾਈ ਕਰਦੀਆਂ ਹੁੰਦੀਆਂ ਸੀਗੀਆਂ ਉਹ।
ਹੂੰ। ਨਹੀਂ ਵਧੀਆ ਕੰਮ ਭਾਈ, ਕੋਈ ਵੀ ਆ ਸਿੱਖਿਆ ਵਾ ਠੀਕ ਰਹਿੰਦਾ।
ਹੋਰ ਹੋਰ ਇਹ ਤਾਂ ਕਰ ਲੈਂਦੀ ਤੀ, ਡੌਗੀ ਇਹ ਬਣਾ ਲੈਂਦੀ ਤੀ, ਟੈਡੀ
ਤੇ ਹੂੰ, ਟੈਡੀ
ਮੈਂ ਤਾਂ ਟੈਡੀ ਬੀਅਰ ਬਥੇਰੇ ਬਣਾਏ
ਇਹ ਬਣਾ ਲੈਂਦੀ ਤੀ।
ਇਹਦਾ
ਆ।
ਟੈਡੀ ਬੀਅਰ।
ਟੈਡੀ ਆ ਅੱਧਾ ਵੀ ਬੈਠ।
ਮੈਂ ਕਹਿੰਦੀ ਉਹਦਾ ਜਿਹੜਾ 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 ਨਾ ਉਹ ਇਹਨੇ ਪਹਿਲਾਂ ਟੈਡੀ ਟੁੱਡੀ ਬਣਾਉਂਦੀ ਤੀ, ਉਹ ਸਮਾਨ ਜੇ ਜਿਹੜਾ ਕਾਗਜ਼ ਕੂਗਜ਼ ਗੱਤੇ ਗੁੱਤੇ ਜੇ ਕੱਟ ਕੇ ਰੱਖੇ ਵੇ ਆ, ਮੂੰਹ ਪੈਰ ਸਭ ਕੁਝ ਕੰਨ, ਉਹ ਸਾਰਾ ਕੁਝ ਪਿਆ ਅਜੇ ਵੀ ਇਹਦਾ।
ਹੂੰ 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 ਹੂੰ। ਹਾਂ, ਪਿਆ ਭਾਈ, ਹਾਂ ਸਹੀ।
ਅੱਧੇ ਤਾਂ ਟੈਡੀ ਕੱਟੇ ਕੁੱਟੇ ਵੀ ਰੁਲਦੇ,
ਕਿਸੇ ਦਾ ਕੰਨ ਕਿਤੇ ਰੁ- ਰੁਲਦਾ ਟੈਡੀ ਦਾ ਕਿਸੇ ਦੀ।
ਹੋਰ ਉਹ ਵੀ ਰੁਲਦੇ।
ਉਹ ਬਸ
ਇੰਨਾ ਕੁ ਸਿਰ ਤਾਂ ਇੱਕ ਪਿਆ ਗੁੱਡਾ ਜਿੰਨਾ, ਮੈਨੂੰ ਪਤਾ ਨਾ ਤਾਂ ਸਿਰ ਮੂੰਹ ਕਿੱਧਰ ਜੋੜਨਾ ਏ, ਇੱਕ ਨਹੀਂ ਪਿਆ ਆ ਵਿੱਚੇ ਪਿਆ ਕਿਤੇ।
ਹਾਂ,
ਮੈਂ ਹਜੇ ਕੋਈ ਕੰਮ ਛੱਡਿਆ ਵੀ ਨਹੀਂ ਹੈ ਜਿਹੜਾ ਮੈਨੂੰ ਨਾ।
ਬਸ ਹੁਣ ਤਾਂ ਕਰਵਾਉਣਾ ਤੇ ਜੈਸਮੀਨ, ਕੋਈ ਨਾ, ਤਗੜੀ ਹੋ ਜਾ।
ਸਹੀ ਸਹੀ ਗੱਲ ਆ। ਲਓ ਜੀ ਭਾਈ, ਫਿਰ ਹੁਣ ਅੱਗੇ ਹੋਰ ਦਿਖਾਓ ਕਿਆ ਸਿਸਟਮ ਆ ਹੁਣ ਭਾਈ।
ਅੱਗੇ ਦਾ ਪ੍ਰੋਸੈਸ ਚਾਲੂ ਕਰੋ।
ਹੁਣ ਹੈਗਾ ਏ ਮਾਸੀ ਦੇ ਸੂਟ।
ਮਾਸੀ ਦੇ ਸੂਟ, ਮਾਸੀ ਜੀ ਦੇ ਆ, ਮੰਮੀਆਂ ਦੇ।
ਮੰਮੀਆਂ ਦੇ ਸੂਟ।
ਆਹ ਲਾ,
ਇੱਕ ਮਾਸੀ ਦੇ ਇੱਕ ਮੰਮੀ।
ਤੇ ਆਹ ਲੱਡੂ ਵੀ ਸਾਡਾ ਆ ਗਿਆ ਭਾਈ ਵਿੱਚ।
ਆ ਮਾਸੀ ਦੇ ਹੀ ਦੇ ਹੋ ਗਏ।
ਆ ਹੋ ਗਏ।
Same same suit.
Sat Sri ਅਕਾਲ ਲੱਗੀ ਤੀ ਬੁਲਾਉਣ, ਫੇਰ ਚੁੱਪ ਹੋ ਗਈ।
ਬੁਲਾ ਪੁੱਤ, ਬੁਲਾ ਦੇ ਹੁਣ।
ਮੈਂ ਬਾਈ ਨਹੀਂ।
ਹਾਂਜੀ, ਤੂੰ ਵੀ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹੋਵੋਗੇ ਸਾਰੇ ਤੁਸੀਂ ਠੀਕ ਹੋਵੋਗੇ, ਆਪਣੀ ਚੜ੍ਹਦੀ ਕਲਾ ਵਿੱਚ ਹੋਵੋਗੇ।
ਉਹ ਤਾਂ ਜਿੰਨੀ ਮਰਜ਼ੀ ਮਰਜ਼ੀ ਕਲਾ, ਉਮੀਦ ਹੈ ਕਹਿਣਾ ਤਾਂ ਉਮੀਦ ਤਾਂ ਫਿਰ ਵੀ
ਹਾਂ ਠੀਕ ਆ। ਹਾਂ,
ਅੱਛਾ, ਆ ਦੇਖ, ਇਹ ਪਜਾਮੇ ਕੁੜਤੇ ਲਾ ਕੇ ਗਿਆ
ਹੈ।
ਇਹ ਨਾਲ ਭਾਈ ਕੁੜਤਾ ਪਜਾਮਾ ਹੋ ਗਿਆ ਤੇ ਸੂਟ ਹੋ ਗਏ ਬਾਕੀ ਹਨਾ।
ਪਜਾਮਾ।
ਹਮ ਇਹਦੇ ਨਾਲ ਵੀ ਕੁੜਤਾ
ਤੇ
ਇਹਦੇ ਗੱਲ ਕੁੜਤਾ ਪਜਾਮਾ।
ਇਹਦੇ ਨਾਲ ਵੀ ਕੁੜਤਾ ਪਜਾਮਾ ਹੋ ਗਿਆ।
ਕੁੜਤੇ ਪਜਾਮੇ ਹੋ ਗਏ।
ਹੂੰ। ਇਹ ਸੂਟ ਦੋਹੇ ਕਲਰ, ਅਸੀਂ ਕਲਰ ਦਾ ਹੀ ਫਰਕ ਹੈ ਬਸ, ਬਾਕੀ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਲਰ ਸੂਟ ਦਾ ਕਲਰ ਦਾ ਹੀ ਫਰਕ ਹੈ, ਸੂਟ ਸੇਮ ਹੀ ਆ।
ਇਹ ਖਾਣਾ
ਹਾਂ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਸਾਰਿਆਂ ਨੂੰ।
ਆਏ ਬੋਲਦੀ ਹੈ।
ਉਮੀਦ ਕਰਦੀ ਸਾਰਿਆਂ ਨੂੰ।
ਲੱਡੂ ਤੇ ਲਿਆਓ ਫੇ ਹੋਰ ਭਾਈ, ਹੁਣ ਕਿਆ ਕੁਛ ਆ।
ਚੱਲ ਕਰ
ਉਹ ਮੋੜ ਮੈਂ ਬੈਠ ਕੇ।
ਹਾਂ, ਸੁਣ ਲਈ ਪੁੱਤ, ਸੁਣ ਲਈ ਸੱਚ।
ਆਹ
ਤੇ ਆ ਆ ਗਏ ਆਪਣੇ
ਇਹ ਗੁੜੀਆ ਦੇ ਕੱਪੜੇ ਆ।
ਹਰਗੁਣ ਦੇ ਭਾਈ ਕੱਪੜੇ। ਹੈਂ, ਸੋਹਣੇ ਆ, ਬਣ ਗਈ ਗੱਲ।
ਕਿੰਨੇ ਸੋਹਣੇ।
ਹੋਰ ਬਹੁਤ ਵਧੀਆ ਹੈ।
ਲਓ ਭਾਈ, ਸਾਡੇ ਲੱਡੂ ਦੇ ਛੋਟੇ ਛੋਟੇ ਕੱਪੜੇ,
ਹਾਂ, ਦੇਖਿਆ ਹਰ
ਸੋਹਣੇ ਆ।
ਛੋਟੇ ਛੋਟੇ ਕੱਪੜੇ ਹਰਗੁਣ ਦੇ।
ਗੁਣ ਦੇ ਹਨਾ।
ਪੰਜਾਬੀ ਵੀ ਸੋਹਣੀ ਹੈ।
ਹਾਂ,
ਕਿਆ ਸੋਹਣੀ ਹੈ।
ਪੰਜਾਬੀ।
ਪੰਜਾਬੀ।
ਉਹ ਮੈਨੂੰ ਪੰਜਾਬੀ ਉਹ ਸੁਣਿਆ ਪਹਿਲਾਂ,
ਪੰਜਾਬੀ ਦੀ ਹੈਗੀ ਪਜਾਮਾ।
ਪੰਜਾਬੀ ਉਹ ਕਹਿੰਦੀ ਹੈ ਪੰਜਾਬੀ।
ਪਜਾਮੀ ਹੁੰਦੀ ਪੁੱਤ, ਪਜਾਮੀ।
ਪੰਜਾਬੀ
ਪੰਜਾਬੀ ਬੋਲੀ।
ਪੰਜਾਬੀ ਬੋਲੀ, ਪੰਜਾਬੀ ਬੋਲੀ।
ਹਾਂ,
ਪੰਜਾਬੀ ਬੋਲੀ ਹੈ।
ਪਜਾਮੀ।
ਬੋਲਣੇ ਚ ਹੁਣ ਸਮਝਣੇ ਵਾਲੇ ਸਮਝ ਗਏ, ਨਹੀਂ ਸਮਝਣੇ ਵਾਲੇ ਨਹੀਂ ਸਮਝੇ।
ਹਾਂ, ਸਹੀ ਗੱਲ ਹੈ।
ਹਾਂ,
ਕਹਿੰਦੇ ਗੁੰਗੇ ਦੀ
ਕਿੰਨੇ ਹਰਗੁਣ ਦੇ ਕਿੰਨੇ ਆ ਸੂਟ? ਪੰਜ, ਸੱਤ?
ਸੱਤ।
ਪੰਜ ਛੇ ਸੱਤ ਹੋ ਗਏ।
ਸੱਤ ਹੋ ਗਏ, ਦੋ ਗਰਮ ਲੈ ਲਏ।
ਹਾਂ, ਸੱਤ ਹੋ ਗਏ।
ਹਾਂ, ਸੱਤ।
ਦੋ ਗਰਮ ਲੈ ਲਏ, ਛੋਟੇ ਜਿਹੜੇ ਇੰਨਰ ਹੁੰਦੇ ਪਾਣੀ ਵਾਲੇ, ਤੇ
ਹੂੰ। ਹਾਂ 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 ਹਾਂ।
ਆਹ ਦੀ ਤੇ ਟੱਕ।
ਬਾਕੀ ਪੰਜ ਇਹ ਹੋ ਗਏ।
ਦੋ ਇਹ ਹੋ ਗਏ।
ਹੂੰ।
ਰੁਮਾਲ ਰਮੂਲ ਜਰਾ ਨਾ ਤੌਲੀਆ ਜਰਾਬਾਂ ਜੋ ਵਿੱਚੇ ਲਾਤੇ, ਸੱਤ ਹੋ ਗਏ ਸਮਝ ਲੈ।
ਤੌਲੀਆ ਜਰਾਬਾਂ, ਜਾਣੀ ਉਹ ਤੌਲੀਆ ਜਰਾਬਾਂ ਦੇ ਇਲਾਵਾ ਇਕੱਲੇ ਕੱਪੜੇ ਕੱਪੜੇ ਸੂਟ ਸੂਟ ਇਹ ਸੱਤ ਹੋ।
ਹਾਂ
ਠੀਕ ਆ। ਤੇ ਲਓ ਜੀ, ਕਾਹ ਕਲਰ ਆ ਸੂਟ।
ਇੱਕ ਆਹ ਦੀ।
ਆ ਵੀ ਸੋਹਣਾ ਹੈ।
ਇੱਕ ਆ ਹੋ ਗਿਆ।
ਹੂੰ।
ਹਾਂ, ਜਿਹੜੇ ਤੇ ਦਿਖਾਈ ਜਾਂਦੇ ਉਹ ਬੰਦ ਕਰ।
ਇੰਨਾ ਸੋਹਣਾ ਲੱਗਦਾ।
ਹੂੰ।
ਇੱਕ ਆ ਹੋ ਗਿਆ।
ਇੱਕ ਆਹ ਹੋ ਗਿਆ ਜੀ ਹਰਗੁਣ ਦਾ।
ਲਵ ਲਿਖਿਆ ਵਾ, ਲਵ।
ਹਾਂ, ਆਹ ਬਹੁਤ ਸੋਹਣਾ ਕਲਰ ਆ।
ਹੂੰ,
ਕਿੰਨਾ ਸੋਹਣਾ।
ਹੈਂ।
ਗੁਲਾਬੀ ਪਿੰਕ।
ਨਿਆਣੇ ਤੇ ਨਾ ਜਿੰਨਾ ਲਾਈਟ ਕਲਰ ਪਾਉਂਦੇ ਉਨਾ ਜ਼ਿਆਦਾ ਖਿੜਦਾ।
ਹਾਂ
ਪਰ ਆਪਣੇ ਹੱਥਾਂ ਕੋਲ ਛੇਤੀ ਗੰਦਾ ਵੀ ਹੋਈ ਜਾਂਦਾ,
ਗੰਦਾ ਤਾਂ ਉਹ ਬੇਸ਼ੱਕ ਹੋ ਜਾਵੇ, ਪਰ ਜ਼ਿਆਦਾ ਕਲਰ ਨਾ ਬੱਚੇ ਦੇ ਲਾਈਟ ਲਾਈਟ ਹੀ ਜ਼ਿਆਦਾ ਖਿਲਦੇ ਆ।
ਬਹੁਤ ਲੱਗੀ ਜਾਂਦੀ। ਹੂੰ।
ਹਾਂ, ਇਹ ਤਾਂ ਹੈ। ਲਓ ਜੀ, ਹਰਗੁਣ ਵਾਲੇ ਹੁਣ ਹੋ ਗਏ। ਵੈਸੇ ਤਾਂ ਦੀਦੀ ਹੁਣ ਦੇਖੇ ਪਈ ਆ ਹਰਗੁਣ ਵਾਲੇ ਸਾਰਿਆਂ ਨੇ।
ਹਾਂ,
ਹਾਂ, ਪੈਕਿੰਗ ਕਰੋ ਹੁਣ।
ਤੇ ਹੁਣ ਕਰੋ ਪੈਕਿੰਗ ਫਿਰ ਇਹਦੀ।
ਪਹਿਲਾਂ ਦਿਖਾ ਲਓ ਫਿਰ ਟੈਚੀ ਅੰਦਰ ਟੈਚੀ ਲਾ ਕੇ।
ਆ ਵੀ ਦਿਖਾ ਦੇ, ਆ ਜਿਹੜੇ ਪਏ ਆ।
ਇੱਕ ਆ ਆ ਗਿਆ ਸੂਟ, ਆਹ ਦੇਖ, ਆ ਵੀ ਬਹੁਤ ਸੋਹਣਾ।
ਕਿੰਨਾ ਸੋਹਣਾ ਲੱਗਦਾ ਇਹ।
ਇੱਕ ਹੋਰ ਗੱਲ ਦੇਖੀ ਮੈਂ, ਜਦ ਉੱਥੇ ਲੰਦੇ ਆ ਨਾ, ਉੱਥੇ ਅਜੇ ਬੰਦੇ ਨੂੰ ਐਂ ਲੱਗਦਾ ਵੀ ਇੰਨੇ ਵੀ ਕਹਿ ਲਾ ਵੀ
ਆਹ ਲੈ ਲਓ,
ਕਿਹੜਾ ਲਈਏ,
ਹੈ।
ਆਹ ਲੈ ਲਓ ਉਹ।
ਹਾਂ, ਉੱਥੇ ਉੱਥੇ ਬੰਦਾ ਪਜਲ ਜਿਹਾ ਹੋ ਜਾਂਦਾ ਹੋਰ ਇਹ ਦੇਖ ਦੇਖ ਕੇ ਇੰਨੀਆਂ ਚੀਜ਼ਾਂ।
ਆ ਵੀ ਲੈ ਲਓ।
ਹਾਂ,
ਘਰਾਂ ਲਿਆਣ ਕੇ ਜਾਂ ਕੱਲਾ ਕੱਲਾ ਦੇਖਦੇ ਆ ਨਾ ਕੱਪੜਾ, ਫੇਰ ਪਤਾ ਲੱਗਦਾ ਵੀ ਹਾਂ ਵੀ ਆਹ
ਫਿਰ ਵਧੀਆ ਲੱਗਦਾ।
ਫੇਰ ਸੋਹਣੇ ਲੱਗਦੇ ਆ।
ਦੇਖੋ ਬਾਈ ਕਿੰਨਾ ਕਿੰਨਾ ਸੋਹਣਾ ਲੱਗਦਾ ਹੁਣ ਆਹ ਵਾਲਾ ਕਲਰ।
ਹੋਰ ਉੱਥੇ ਐ ਹੋ ਜਾਂਦਾ ਵੀ ਕਿਹੜਾ ਲਈਏ, ਆ ਵੀ
ਐ ਹੁੰਦਾ ਨਾ ਆ ਵੀ ਲੈ ਲਈਏ, ਆ ਵੀ ਲੈ ਲਈਏ।
ਹਾਂ, ਸਹੀ ਗੱਲ ਆ।
ਸੋਹਣਾ, ਆ ਵੀ ਸੋਹਣਾ, ਐ ਹੋਈ ਜਾਂਦਾ ਏ।
ਹੁਣ ਉਰੇ ਸਾਰੇ ਹੀ ਸੋਹਣੇ ਲੱਗਦੇ।
ਹੋਰ
ਹਾਂ।
ਪਹਿਲਾਂ ਨਾਲੋਂ ਕਹਿ ਲਓ ਵੀ ਦੁੱਗਣੇ ਸੋਹਣੇ ਲੱਗਦੇ। ਸੋਹਣੇ ਤਾਂ ਸਾਨੂੰ ਉੱਥੇ ਵੀ ਲੱਗੇ, ਤਾਂ ਹੀ ਲੈ ਕੇ ਆਂਦੇ,
ਹਾਂ,
ਲੈ
ਪਰ ਉਰੇ ਘਰਾਂ ਦੁੱਗਣੇ ਸੋਹਣੇ ਲੱਗਦੇ।
ਆ ਆ ਲਾਤੇ ਦੋ ਸੂਟ, ਆ ਲਾਤੇ।
ਹਾਂ,
ਇੱਕ ਸੂਟ ਹੈ ਨਾ, ਇੱਕ ਹੈ ਨਾ ਤੌਲੀ ਦਾ, ਇੱਕ ਹੈ ਮਿਕਸ ਜਰਾਬਾਂ ਦਾ, ਇੱਕ ਸੂਟ ਆ ਲਾਤਾ
ਇੱਕ ਇਹ ਸੂਟ ਹੈ, ਇੱਕ ਉਹ ਹੈ ਨੀਚੇ ਜਰਾਬਾਂ ਨਾਲ ਲਗਾਇਆ ਹੋਇਆ।
ਮਿਕਸ ਜਰਾਬਾਂ ਨਾਲ, ਠੀਕ ਆ।
ਮਿਕਸ
ਲਓ ਜੀ,
ਵੀ ਸਮਝ ਲੈ ਮਿਕਸ ਹੋ ਗਿਆ, ਇੱਕ ਸੂਟ ਹੋ ਗਿਆ, ਇੱਕ ਜਰਾਬਾਂ ਹੋ ਗਿਆ, ਮਿਕਸ ਹੋ ਗਿਆ।
ਜਰਾਬਾਂ ਨਾਲ ਮੈਂ ਆਹੋ ਜਰਾਬਾਂ ਨਾਲ ਮਿਕਸ ਹੋ ਗਿਆ, ਠੀਕ ਆ।
ਹੋਰ ਕੀ।
ਤੇ
ਮੈਨੂੰ ਤਾਂ ਮਿਕਸ ਸਬਜ਼ੀ। ਇੱਕ ਆ ਹੈ ਨਾ, ਆ ਵੀ
ਕਿੰਨਾ ਸੋਹਣਾ
ਹਾਂ
ਕਿੰਨਾ ਸੋਹਣਾ ਹੈ ਨਾ।
ਲੱਗਦਾ।
ਹਾਂ, ਸਹੀ ਗੱਲ ਆ, ਉਰੇ ਲਿਆਣ ਕੇ ਪਤਾ ਲੱਗਦਾ ਬਾਈ ਕੱਪੜੇ ਦਾ ਘਰ।
ਇਹ ਹੁਣ ਆਣੇ ਆਉਂਦੇ
ਇਹ ਕੁਛ ਪਿਆ ਵਾਲੇ ਥਾ ਪਿੰਕ ਪਿੰਕ ਜਿਹਾ।
ਹੋਰ
ਸੌਕਸਾਂ ਤੇਰੇ ਨਾਲ
ਤੇ
ਸੌਕਸਾਂ
ਇਹਦੇ ਨਾਲ ਹੀ
ਸੌਕਸ ਆ ਪੁੱਤ, ਸੌਕਸ।
ਨਾਲ ਸਭ ਆ ਗਿਆ।
ਪਜਾਮੀ ਵਗੈਰਾ
ਹਾਂ, ਲਓ ਜੀ, ਹੁਣ ਕੱਪੜੇ ਹਰਗੁਣ ਦੇ ਵੀ ਭਾਈ ਹੋ ਗਏ ਸਾਰੇ।
ਲਿਆ ਗਲੀ ਟੇਚੀ ਲਿਆ।
ਚੱਕੋ ਫਿਰ ਟੇਚੀ, ਕਰੀਏ ਪੈਕਿੰਗ,
ਸ਼ਕਤੀਮਾਨ ਸ਼ਕਤੀਮਾਨ।
ਕਰੀਏ ਫਿਰ ਪੈ
ਆਪਣੇ ਮਰਵਾ ਨਾ ਲਈ।
ਲੈ ਆਪਣੇ ਨੰਬਰ ਆ ਲਈ।
ਹਾਂ, ਕਿਤੇ ਸ਼ੱਕ ਮਾਰ।
ਹੌਲੀ ਹੌਲੀ, ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ।
ਰੁਕੋ।
ਖੋਲ ਉਧਰ।
ਖੋਲ ਦੇ, ਖੋਲ ਦੇ। ਤੇ ਲਓ ਜੀ, ਹੋਣ ਲੱਗੀ ਹੁਣ ਸਾਡੀ ਪੈਕਿੰਗ।
ਬੜਾਈ
ਪੈਕਿੰਗ ਤਾਂ ਵੈਸੇ ਹੋਈ ਵੀ ਉਹ ਆ, ਹੁਣ ਟੇਚੀ 'ਚ ਲੱਗੇ ਪੈਣ ਕੱਪੜੇ ਸਾਡੇ ਸੂਟ।
ਇਹ ਲੈ ਆ ਰੱਖ ਲੈ ਜੋੜਾ,
ਪਹਿਲਾਂ ਸੂਟ ਰੱਖ ਲਓ ਥੱਲੇ, ਹਨਾ। ਹੂੰ
ਥੋੜੀ ਹੈਲਪ ਕਰ ਲੈਂਦੀ।
ਹਾਂ, ਤੂੰ ਵੀ ਹੱਥ ਲਾ ਲਾ, ਤੇਰੇ ਬਗੈਰ ਤਾਂ ਅਧੂਰਾ ਕੰਮ ਲੱਡੂ।
ਜੋੜਾ ਰੱਖ ਪਹਿਲਾਂ, ਜੋੜਾ ਜੋੜਾ ਰੱਖੇ ਨਾ ਪਹਿਲਾਂ, ਪਹਿਲਾਂ ਜੋੜਾ ਰੱਖ।
ਇੱਥੇ ਕਿਹੜਾ ਸ਼ਗਨ ਮਿਲਣ ਲੱਗਿਆ ਵੀ ਤੈਂ ਲਾਉਂਗੀ ਤੈਨੂੰ ਗਿਆਰਾਂ ਸੌ, ਮੈਂ ਲਾਉਂਗੀ ਮੈਨੂੰ ਗਿਆਰਾਂ ਸੌ।
ਇੱਕ ਮਿੰਟ ਮੈਂ ਆਓ।
ਲਓ ਜੀ, ਗਿੰਨੂ ਦਾ ਦਮ।
ਆ ਦੇ ਗਿੰਨੂ ਲੱਗੀ ਵੀ ਆ।
ਦੀਦੀ ਐਕਣਾ ਕਿੱਥੇ ਸਾਰੇ ਆਉਣੇ ਕਿ ਆ ਜੂਗੇ?
ਆ ਜਾਣੇ
ਆ ਜਨੇ ਆ ਜਨੇ,
ਹਾਂ,
ਦੇਖਦੇ ਆ ਹੁਣ,
ਫਿਕਰ ਨਾ ਕਰੋ।
ਨਹੀਂ ਡੱਬੇ ਨਹੀਂ ਆਣੇ ਮੈਨੂੰ ਲੱਗਦਾ ਵਿੱਚ।
ਫਿਕਰ ਨਾ ਕਰੋ।
ਰੁਕ ਲੈਣਾ।
ਡੱਬੇ ਫਿਰ ਜਿੰਨੇ ਖਾਂਦੇ ਪਾ ਦੇ, ਬਾਕੀ ਫਿਰ ਲਿਫਾਫੇ ਪਾ ਦੂੰਗੇ।
ਨਾ, ਖੁੱਲ ਜਾਣੀ ਉਹ।
ਜਿੰਨੇ ਆ ਗਏ ਆ ਗਏ, ਬਾਕੀ ਫਿਰ
ਰੁਕੋ।
ਖੁੱਲ ਜਾਣੀ ਟੇਚੀ ਤਾਂ ਬੜੀ ਐ।
ਉਹ ਅੱਛਾ ਅੱਛਾ, ਦੂਈ ਆ, ਇਹਦੇ ਉੱਪਰ ਵੀ ਹੈਗਾ ਖਾਨਾ ਜਿਹਾ, ਹਨਾ।
ਕੀ ਬੜੀ ਆ।
ਠੀਕ ਆ, ਠੀਕ ਆ।
ਐਡੇ ਵੀ ਪਾ ਲਓ ਕੋਈ।
ਹਾਂ ਹਾਂ, ਇਹ ਏਦਾਂ ਲਾ ਦੇ। ਹਾਂ, ਅੱਛਾ,
ਦਿਮਾਗ ਹੈਗਾ ਮੇਰਾ।
ਤੁਹਾਡਾ ਨਹੀਂ ਹੈਗਾ, ਉਹਦਾ ਹੈਗਾ ਏ।
ਇਹਦੀ ਦਿਮਾਗ ਹੈਗਾ ਮੇਰਾ।
ਆ ਸੌਕਸ ਮੈਂ ਪਾਉਂਦੀ।
ਹਾਂ, ਤੂੰ ਪਾ ਦੇ। ਲੈ ਭਾਈ, ਹੈਗਾ ਦਿਮਾਗ ਸੱਚੀਓ ਗੁਰਲੀਨ ਦਾ।
ਇਹ ਤਾਂ ਡੱਬਾ ਨਹੀਂ ਆਣਾ, ਡੱਬਾ ਨਹੀਂ ਆਣਾ।
ਇੱਕ ਕਰਨ ਦੇ ਪਏ ਹਜੇ, ਕਿੱਥੇ ਕਰਨ ਵਾਲੇ
ਤੇ ਛੁੱਪ
ਉਹ ਹਾਂ, ਕਾਰਨਰ ਸ਼ੁਭਦੇ ਆ,
ਨਾ ਉਹ
ਸ਼ੁਭ ਦੇ ਯਾਰ ਕਰਨ ਦੇ
ਉਹ
ਉਧਰ ਹੀ ਆ।
ਲਿਆ।
ਤਾਂ ਰਹੇ ਗਏ
ਉਹ ਤੁਸੀਂ ਪੈਰ ਕਰਦੀਆਂ ਸੀਗੀਆਂ, ਮੈਂ ਤਾਂ
ਉਹ
ਭਾਈ, ਉਹ ਵੀ
ਸੁਣੀ।
ਨਹੀਂ ਨਹੀਂ, ਉਹ ਐਂ ਕਹਿੰਦੇ ਤੇ ਨਾ ਵੀ ਡੱਬੇ
ਲਿਆਓ ਚੱਕ ਕੇ,
ਲੋ ਹੋ ਗਿਆ ਪੈਕ।
'ਚ ਪਾਉਣੇ ਆ।
ਨਹੀਂ ਨਹੀਂ, ਹਜੇ ਨਹੀਂ।
ਲਿਆਓ ਚੱਕ ਕੇ ਲਿਆਓ ਵੀ। ਲਓ ਜੀ, ਹੁਣ ਭਾਈ ਆ, ਆ ਗਿਆ ਕਰਨ ਦਾ ਸੂਟ।
ਆ ਕਰਨ ਦਾ ਹੋ ਗਿਆ।
ਕਰਨ ਨੂੰ ਅਸੀਂ ਕੋਟੀ ਲੇਤੀ ਨਾਲ, ਬਾਕੀ ਜੇ ਚੇਂਜ ਕਰਾਉਣਾ ਹੋਊਗਾ ਹੋ ਜਾਊਗਾ, ਕੋਈ ਗੱਲ ਨਹੀਂ।
ਇੱਕ ਜੀ
ਵੈਸੇ ਕੋਟੀ ਦੀ ਦੀ ਹੁਣ ਗਾਹਾਂ ਕੋਟੀ ਉਹ ਪੈਣੀ ਆ।
ਸਿਆਲ ਆ ਗਿਆ, ਹੁਣ ਕੋਟੀ
ਸਿਆਲਾ ਆ ਗਿਆ।
ਹਾਂ, ਇਹ ਕੋਟੀ ਵੀ ਨਹੀਂ ਕਹਿ ਸਕਦੇ ਇਹਨੂੰ, ਇਹ ਚਾਹੇ ਕੱਲੀ ਪਾਉਣੀ ਕੱਲੀ ਵੀ ਪੈ ਜਾਣੀ ਪ੍ਰਿੰਟਰ
ਪੈਣੀ ਆ। ਹੂੰ
ਹੂੰ ਪੈਂਟਾਂ ਦੇ ਨਾਲ ਪਾਉਣੇ ਵਾਲੀ ਨਾ ਇਹ, ਜਿੱਦਾਂ ਅੱਜ ਕੱਲ ਮੁੰਡੇ ਕੁੜੀਆਂ ਪਾਉਂਦੇ ਏਦਾਂ
ਜੀ। ਹਾਂ ਹਾਂ, ਜਿੱਦਾਂ ਜਿੱਦਾਂ ਪਾਉਂਦੇ ਆ ਹਾਂ ਅੱਜ ਕੱਲ੍ਹ,
ਹੂੰ
ਉਸ ਦੇ ਹਿਸਾਬ ਨਾਲ ਆ।
ਉਹ ਚੀਜ਼ ਆ ਇਹ। ਤੇ
ਕਰਨ ਨੂੰ ਦੇਖਿਆ ਵੀ ਨਾ ਮੈਂ ਅੱਗੇ ਪਾਉਂਦੇ, ਇਸ ਕਰਕੇ ਉਦਾਂ ਦੀ ਲਈ ਆ।
ਹਾਂ, ਇਹ ਹੋ ਗਿਆ ਜੀ ਕਰਨ ਦਾ।
ਦੀਦੀ, ਇੱਧਰ ਨੂੰ ਕੋਨੇ ਚ ਨੂੰ ਆ ਜਾਣਾ ਮੈਨੂੰ ਲੱਗਦਾ ਇਹ ਸੂਟ।
ਨ- ਅਹ ਹਾਂ ਇਹ ਹਾਂ, ਸ਼ੋਭ ਦਾ ਆ ਜਾਣਾ ਉੱਥੇ ਸਾਈਡ ਤੇ ਹੈਗੀ
ਸ਼ੁਭ ਦਾ ਆਊਗਾ ਇਹ ਇਹ ਸ਼ੁਭ ਦਾ
ਸ਼ਰਟ ਪੈਂਟ
ਜਗ੍ਹਾ।
ਸ਼ੁਭ ਦਾ ਆ ਜਾਣਾ।
ਆਹ ਹੋ ਗਿਆ ਜੀ ਸ਼ੋਭ ਦਾ ਪੈਂਟ ਸ਼ਰਟ।
ਤੇ ਲਓ ਜੀ, ਪੈਕਿੰਗ ਸਾਡੀ ਹੋ ਗਈ ਕੰਪਲੀਟ ਸਾਰੀ।
ਮਾਮੂ ਜੀ,
ਲਓ ਜੀ, ਲਓ ਜੀ ਪਾ।
ਹੂੰ
ਚੱਲ ਜਿੱਪ ਲਾ ਦੇ।
ਹੋ ਗਿਆ ਓਕੇ ਕੰਮ। ਹੁਣ ਜਿੱਪ ਲਾ ਕੇ ਦੇਖ ਲਓ, ਲੱਗਦੀ ਆ
ਓਕੇ ਹੋ ਗਿਆ। ਰਹਿ ਗਿਆ ਖਿਡੌਣੇ ਲੈ ਆਓ ਹੁਣ।
ਮੈਂ ਲਾ ਕੇ ਦੇਖ।
ਹੈਂ?
ਉਹ ਨੂਰ ਨੇ ਦੇਖ ਲੈਣੇ ਜਾਂਦੇ ਜਾਂਦੇ ਆਈ ਨੇ।
ਉਹ ਤਾਂ ਜਾਂਦੇ ਜਾਂਦੇ ਚੱਕਣੇ ਆ, ਜੇ ਉਹਨਾਂ ਦੇਖ ਲਏ ਨਾ, ਉਹਨੇ ਕਹਿਣਾ ਖੋਲੋ ਇਹਨਾਂ ਨੂੰ ਹੁਣੇ, ਪੰਗਾ ਪੈ
ਹਾਂ, ਨੂਰ ਹੁਣ
ਤੇ ਤੁਸੀਂ ਭੁੱਲ ਨਾ ਜਾਇਓ, ਯਾਦ ਨਾਲ ਚੱਕ ਲਿਓ।
ਜੂ।
ਉਹ ਸਾਨੂੰ ਮੁੜ ਕੇ ਨਾ ਆਉਣਾ
ਨਾ ਨਾ, ਉਹ ਤਾਂ
ਐਂ ਕਰੇ, ਟੇਚੀ ਬੜੀ ਉਹ ਹੁਣ ਕਿਹੜਾ ਖੋਲਣੀ ਆਪਾਂ ਇਹ?
ਪਵੇ, ਅਸੀਂ ਲੈ ਕੇ ਜਾਵਾਂ।
ਮੇਰੀ ਗੱਲ ਸੁਣ, ਹੁਣ ਕਿਹੜਾ ਖੋਲਣੀ ਹੈ?
ਆਹੋ, ਟੇਚੀ ਚ ਪਾ ਕੇ ਖੜਾ ਕਰੋ।
ਉਹ ਉੱਥੇ ਤੁਰੇ ਫਿਰਦੇ ਆ ਤੋਂ ਉਹ
ਮੰਮੀ ਧਿਆਨ ਨਾਲ ਮਾੜਾ ਜਿਹਾ ਉਹ।
ਮੈਂ ਲੁਕੋ ਕੇ ਜਾਂਦੀ ਆ।
ਆਹ ਲੈ ਦੇ ਲਫਾਫੇ।
ਮਾੜੇ ਲੁਕੋ ਕੇ ਲੈ ਆਈ, ਪਾ ਕੇ ਹੁਣੇ ਕੰਮ ਨਿਬੇੜ ਲਓ, ਫਿਰ ਤੁਸੀਂ ਇੱਕ ਅੱਧੀ ਚੀਜ਼ ਭੁੱਲ ਗਏ ਫਿਰ ਦੇਖੀ ਜਾਇਓ।
ਹਾਂ, ਹੋਰ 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 ਬਿਲਕੁਲ ਹਾਂ।
ਕੋਈ ਨਾ, ਫਿਰ ਉੱਥੇ ਰਾਹ 'ਚ ਹੈਗੇ ਆ ਖਿਡੌਣੇ, ਜਿੱਦਾਂ ਨੂੰ ਆਪਾਂ ਮੁੜਦੇ ਆ ਮਾਲਾ ਨੂੰ, ਉੱਥੇ ਦੇ ਫੜ ਲੂਗੇ ਫਿਰ ਹੋਰ ਕੀ ਆ। ਬੜੀ ਦੁਕਾਨ ਆ ਖਾਸੀ।
ਚਲੋ ਠੀਕ ਆ ਜੀ ਫਿਰ। ਦੀ ਜਿੱਪ ਲੱਗਦੀ ਜੀ?
ਲੱਗ ਜਾਣੀ ਜਿੱਪ ਤਾਂ।
ਲੱਗ ਜੂਗੀ।
ਹਾਂ ਹਾਂ, ਬਹੁਤ ਤਾਂ
ਮੈਂ ਦੇਖਾਂ।
ਚਲੋ ਠੀਕ ਆ, ਚਲੋ ਠੀਕ ਆ ਜੀ, ਫਿਰ ਮਿਲਦੇ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਖੁੱਲੀ ਹੈ।
ਪੈਕਿੰਗ ਸਾਡੀ ਹੋ ਗਈ ਕੰਪਲੀਟ ਭਾਈ। ਅਗਲੇ ਬਲੌਗਾਂ 'ਚ ਹੁਣ ਦੇਖਿਓ ਤੁਸੀਂ, ਮਾਲਾਂ ਜਾਂਦੇ ਆ, ਮਾਲਾਂ ਸਮਾਨ ਭਾਈ ਦਿੰਦੇ ਆ ਉਹਨਾਂ ਨੂੰ, ਦਿਖਾਉਂਦੇ ਆ ਸਾਰਿਆਂ ਨੂੰ, ਹੈ ਨਾ, ਜੋ ਵੀ ਕੁਛ ਆ, ਜੋ ਵੀ ਰੀਤੀ ਰਿਵਾਜ ਚੱਲਦੇ ਆ, ਅੱਗੇ ਵਾਲੇ ਬਲੌਗਾਂ 'ਚ ਤੁਹਾਨੂੰ ਦੇਖਣੇ ਨੂੰ ਮਿਲੂਗੇ ਉਹ। ਚੰਗਾ ਜੀ ਫਿਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।